ਗ੍ਰਾਈਂਡਰ ਦਾ ਸ਼ੂ ਕੱਢ ਲਾ ਇੱਕ ਡੱਬੀ 'ਚ ਕੰਮ ਕਰਾਉਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੇ ਇੱਕ ਹੋਰ ਬਲੌਗ 'ਚ। ਤੇ ਅੱਜ ਲੱਗ ਰਹੇ ਸੀ ਕੰਪੈਨ ਦਾ ਥੋੜਾ ਜਿਹਾ ਜਾਲੀ ਜੀ ਚੇਂਜ ਕੀਤੀ, ਬਾਕੀ ਹੋਰ ਗਰੀਸ ਪਾਣੀ ਕਰਾਂਗੇ।
ਇੱਕ ਡੱਬੀ 'ਚ ਕੰਮ ਚੱਲ ਜੂਗਾ ਨਾ ਆਪਣਾ। ਕਿੱਥੇ ਗ੍ਰਾਈਂਡਰ ਕਿੱਥੇ ਆ?
ਚੱਲ ਰਿਹਾ, ਕੱਲ ਵੀ ਵੱਡੇ 3-4 ਕਿੱਲੇ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ, ਆਪਾਂ ਵੱਢ ਰਹੇ ਸੀ। ਤੇ ਅੱਜ ਆਏ ਨੇ ਆਪਣੇ ਕੋਲ ਬਾਈ ਸਰਬਜੀਤ ਸਿੰਘ ਜੀ, ਜੋ ਕਿ ਟਰਾਲੀ ਲੈ ਕੇ ਆਏ ਨੇ, ਛੋਟੇ ਨਾਲ ਪੇਚਾ ਪਾ ਲਿਆ ਨੇ, ਕਹਿੰਦੇ ਰੰਗ ਮਾਰ ਦੋ, ਤੇ ਲੱਗੇ ਹੋਏ ਨੇ ਰਗੜਨ।
ਉਹ ਡੱਬੀ ਦਾ ਕੱਢਦਾ।
ਇੱਧਰ ਆ ਜਾਓ ਜੀ ਪਹਿਲਾਂ ਇੱਧਰ। ਕੀ ਹਾਲ ਚਾਲ? ਇਹ ਫਸਿਆ ਅੱਜ, ਕਹਿੰਦੇ ਟਰਾਲੀ ਨੂੰ ਰੰਗ ਮਾਰਨਾ ਜੀ, ਆਪ ਹੀ ਰੰਗ ਮਾਰਨਾ ਘਰੇ।
ਉਹ ਚੱਲਣ ਦੇ।
ਇੱਕ ਮਿੰਟ, ਕਹਿੰਦੇ ਥੋੜਾ ਜਿਹਾ ਦੁੱਖ ਹੋਣਾ, ਬਾਕੀ ਨਹੀਂ ਹੋਣਾ।
ਲੈ ਟ੍ਰਿਪ ਮਾਰ ਗਿਆ।
ਆ ਜਾਓ। ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਭਾਜੀ, ਵਧੀਆ, ਸਭ ਠੀਕ ਠਾਕ।
ਬੰਦ ਕਰੋ ਇਹਨੂੰ 2 ਮਿੰਟ।
ਟਾਈਮ ਨਹੀਂਗਾ ਜੀ ਬੰਦ ਬੁੰਦ ਕਰਨ ਦਾ, ਸੀਜ਼ਨ ਚੱਲਣ ਦਿਆ ਜੀ।
ਨਾ ਵੀਰੇ, ਸੀਜ਼ਨ
ਟਰਾਲੀਆਂ ਦੋ ਤਿੰਨ ਹੋਰ ਆਉਣੀਆਂ ਜੇ।
ਦੇ ਵਿੱਚ ਤੁਹਾਨੂੰ ਟਰਾਲੀਆਂ ਚੇਤੇ ਆ ਗਈਆਂ ਰੰਗ ਕਰਨੀਆਂ, ਪਹਿਲਾਂ ਵੇਲੇ ਸੁੱਤੇ ਸੀਗੇ।
ਅਜੇ ਕਿਤੇ ਨਹੀਂ ਅੱਗ ਬਲਣ ਦੀ ਟਰਾਲੀ ਲਗਾਤਾਰ।
ਅੱਗ ਹੀ ਬਲਣ ਦੀ ਭਰਾਵਾ।
ਲੋਕੀ ਤੇ ਕਮਲੇ, ਕੋਈ ਐਵੇਂ ਹਰੀ ਵੜਾ ਵੜਾ ਥੋੜੀ, ਫਿਰ ਕਹਿੰਦਾ 2700 ਵਿਕਦੀ, 2800 ਵਿਕਦੀ। ਉਹ ਵਿਕੂਗੀ ਕਿੱਥੋਂ ਜੇ ਕੋਰਾ ਪਾਣੀ ਕੱਢਣਾ ਕਿਉਂ ਓਏ?
19 ਚ ਰੰਗ ਹੋਇਆ ਸੀ ਟਰਾਲੀ ਨੂੰ, ਵੇਖ ਕੀ ਹਾਲ ਕਰਤਾ। ਪੂਰੀ ਐ ਫਿਨਿਸ਼ਿੰਗ ਹੋਣੀ ਚਾਹੀਦੀ ਵਧੀਆ ਵਧੀਆ। ਚੰਗਾ ਨਹੀਂ ਪੈਸਾ ਨਹੀਂ ਦੇਣਾ ਸੀ ਇੱਕ ਵੀ। ਫੁੱਫੜ ਸਾਡਾ ਵੀ ਯਾਦ ਕਰੇ, ਹਾਂ ਹਾਂ ਪੁੱਤ ਮੇਰਾ ਕਿੱਥੋਂ ਰੰਗ ਕਰਾ ਕੇ ਲਿਆਇਆ। ਘਰੋਂ ਤੇ ਕਹਿ ਕੇ ਆ ਗਿਆ ਜੀ ਮੈਂ ਰੰਗ ਕਰਾਉਣ ਚੱਲਿਆ, 12,000 ਰੁਪਇਆ।
ਐ ਓਏ, ਫੁੱਫੜ ਨੇ ਤੇ ਵੇਚਤਾ ਜਿਹੜੇ ਦੇਣੇ, ਹੁਣ ਬੰਦੇ ਨੂੰ ਲੱਗਣੇ ਆ।
ਘਰੋਂ ਕਹਿ ਕੇ ਆ ਗਿਆ ਮੈਂ ਰੰਗ ਕਰਾਉਣ ਚੱਲਿਆ, ਪੈਸੇ ਲੈ ਆਇਆ 12,000 ਰੁਪਇਆ, ਤੇ ਇੱਥੇ ਆਪ ਹੀ ਮੰਡ ਕੇ ਆਣ ਗਿਆ।
ਸਹੀ ਆ। ਕੀ ਕਹਿੰਦਾ?
ਇੰਨੇ
12,000 ਰੁਪਏ ਲਿਆ, ਟਰਾਲੀ ਰੰਗ ਕਰਾ ਲਿਆ ਵਾ, ਇੱਥੇ ਆਪ ਹੀ ਮੰਡ ਗਿਆ।
ਇੱਕ ਮਿੰਟ ਹੁਣ ਹੈ
ਮੈਂ ਘਰੋਂ 12,000 ਰੁਪਏ ਲਿਆ, ਇੱਥੇ ਆਪ ਹੀ
ਘਰੋਂ 12,000 ਰੁਪਇਆ ਮੈਂ ਲੈ ਆਇਆ ਤੇ ਹੁਣ ਆਪ ਹੀ ਲੱਗ ਗਿਆ ਰੰਗ ਕਰਨ।
ਮੇਰੇ ਬੱਚੇ ਤੇ ਬੱਚੇ ਨੇ ਮਹਿੰਗਾਈ ਹੋ ਗਈ ਨਾ, ਬੱਚੇ ਪਾਲਣੇ ਨੇ।
ਬੱਚੇ ਪਾਲਣੇ ਨੇ ਤੇ ਫਿਰ ਘਰਦਿਆਂ ਨੇ ਜ਼ਰੂਰ ਠੱਗਣਾ ਸੀਗਾ। ਬਾਕੀ ਚੱਲ ਰਹੀ ਆ ਰਗੜਾਈ, ਦੇਖੋ ਤੁਸੀਂ ਪੂਰੀ ਫਿਨਿਸ਼ਿੰਗ ਹੈ, ਵਧੀਆ ਫਿਨਿਸ਼ਿੰਗ ਹੋਣੀ ਚਾਹੀਦੀ ਆ। ਵਿਖਾਵਾਂਗੇ ਤੁਹਾਨੂੰ ਪੂਰੀ ਰੰਗ ਹੋ ਗਈ ਜਦੋਂ। ਅੰਦਰੋਂ ਵੀ ਰਗੜਤੀ ਆ।
ਤੁਹਾਡਾ ਨਿਬੜ ਗਿਆ।
ਸਾਡਾ ਤੇ ਏਰੀਆ ਵੇਖਣ ਗਿਆ ਬੰਦਾ। ਆ ਪੈਪ ਨਵੇਂ ਲੱਗਣਗੇ।
ਓ ਹੈਲੋ, ਆ ਪੈਪ।
ਹਾਂ।
ਪੱਤੀਆਂ ਲੈ ਆ, ਨਵੀਆਂ ਲੱਗ ਜਾਣਗੀਆਂ। ਪੱਤੀਆਂ ਲਾ ਦੇ ਪੱਤੀਆਂ। ਆਹ ਤੇ ਮਾੜੇ ਆ ਪੈਪ।
ਕੋਈ ਨਹੀਂ, ਪੱਤੇ ਤੇ ਪੱਤੀਆਂ ਲਾਉਣੀਆਂ ਵੀ ਤੇ ਪੈ ਸਕਦੀਆਂ।
ਤੇ ਲੱਥ ਜਾਣਗੀਆਂ, ਇਦਾਂ ਹੀ ਸੁਰਾਖ ਮਾਰਨੇ ਪੱਤੀਆਂ 'ਚ ਬਸ। ਇਦਾਂ ਹੀ ਪਿੰਨਾਂ ਪੈਣਗੀਆਂ। ਆਹ ਤੇ ਮਾੜੇ ਪੈਪ ਯਾਰ, ਲਾ ਦੇ ਯਾਰ ਸਰ।
ਹੌਲੇ ਆ ਪੈਪ ਨਾ।
ਹੋਰ।
ਚੱਲ ਜਾਣਾ ਇਹਨਾਂ ਨੇ, ਚੱਲਦਾ ਰਿਹਾ ਅੱਗੇ ਕੰਮ।
ਯਾਰ, 300-400 ਦੀਆਂ ਪੱਤੀਆਂ ਹੋਣੀਆਂ।
ਧੱਕ ਮਾਰਦੀਆਂ ਥੋੜੀਆਂ।
ਹੈਂ?
300-400 ਦੀਆਂ ਪੱਤੀਆਂ, ਨਾਲੇ ਰੋਬ ਅੱਡ।
ਆਹੀ ਪੱਤੀਆਂ।
ਹਾਂ, ਆ ਏਰੀਆ ਬਸ, ਇਹਨੇ ਸੁਰਾਖ ਹੀ ਮਾਰਨੇ ਬਸ।
ਚੱਲ, ਤੂੰ ਜੇ ਛੇੜਨਾ ਸਾਨੂੰ, ਰੰਗ ਕਰ ਲੈਣ ਦੇ, ਫਿਰ ਦੇਖ।
ਨਾ ਵੀਰੇ ਯਾਰ, ਜਚਣਾ ਜਾਂ ਨਹੀਂ ਕੰਮ, ਉਹ ਦੇਖੀਂ ਪੈਪ ਮੁੜੇ ਹੋਏ ਆ।
ਉਹ ਚੱਲ ਫਿਰ ਇੱਕ ਮਿੰਟ ਚਾਚਾ ਕਰ ਤਾਂ ਲੈਣ ਦੇ ਜੋ ਕਰਨ ਦੇ ਆ, ਲਾਸਟ 'ਚ ਦੇਖਾਂਗੇ। ਓ ਬਾਈ, ਇੱਧਰ ਉੱਤੇ ਡਰਮ ਲਾ ਲਾ, ਇੱਧਰ ਆ ਕੇ।
ਇਹਨਾਂ ਦੋਨਾਂ ਦੀ ਬਹਿਸ ਬਸਾਈ ਚੱਲ ਰਹੀ ਹੋਈ। ਓ ਬਾਈ ਤੋਂ ਹਾਂ, ਪ੍ਰੇਮ ਪਿਆਰ, ਪ੍ਰੇਮ ਪਿਆਰ ਵਧੀਆ।
ਪਿਆਰ ਬੜਾ ਹੀ ਸਾਡਾ।
ਓਏ ਨਹੀਂ ਕਹਿਣੀ ਪਰ ਮੈਂ ਕਹਿੰਦਾ, ਓਏ ਨਹੀਂ ਕਹਿਣੀ। ਬਟਨ ਨਹੀਂ ਖੁੱਲ੍ਹਦਾ ਉਹਦਾ। ਓਏ ਨਹੀਂ ਕਹਿਣਾ।
ਰੱਸੀ ਬੰਨ੍ਹ ਲੈ ਇੱਥੇ।
ਮੈਂ ਕਹਿੰਦਾ ਓਏ ਨਹੀਂ ਕਹਿਣਾ ਕਿਸੇ ਨੂੰ।
ਓ ਹੈਲੋ ਉਸਤਾਦ, ਆ ਡਰਮ ਪਰ।
ਹਾਂਜੀ, ਗ੍ਰਾਈਂਡਰ ਖਰਾਬ ਕਰਤਾ ਬੰਦਿਆਂ ਨੇ ਤੇ ਬੰਦੇ ਆਪਣੇ ਪਿੱਛੇ।
ਕੱਲਾ ਹੀ ਰਹਿ ਗਿਆ।
ਕੱਲਾ ਰਹਿ ਗਿਆ ਜੱਟ।
ਮੈਂ ਘੁਮਾਉਣ ਲੱਗਾ ਫਿਰ।
ਇੱਧਰ ਆ ਜਾ।
ਮੈਂ ਠੀਕ ਆ, ਵਧੀਆ ਸੋਹਣਾ ਲੱਗਦਾ।
ਗ੍ਰਾਈਂਡਰ ਖਰਾਬ ਕਰਕੇ ਜੀ ਆਪ ਕੈਮਰੇ ਦੇ ਪਿੱਛੇ ਲੁਕਦੇ ਫਿਰਦੇ ਆ। ਇਹ ਇਹੋ ਜਿਹੇ ਘਟੀਆ ਕਿਸਮ ਦੇ ਇਨਸਾਨ ਆ। ਹਾਂਜੀ, ਆਪਾਂ ਆ ਗਏ ਸੀ ਗ੍ਰਾਈਂਡਰ ਨੂੰ ਲੈ ਕੇ ਚਾਚੇ ਕੋਲ। ਚਾਚਾ ਜੀ ਕਰਨਗੇ ਹੁਣ ਗ੍ਰਾਈਂਡਰ ਦਾ ਆਪਰੇਸ਼ਨ ਤੇ ਦੇਖਦੇ ਆ ਕੀ ਕੱਢਿਆ ਚਾਚਾ ਜੀ ਨੇ, ਸੱਪ। ਹਾਂਜੀ ਚਾਚੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਕਲਿਆ ਕੋਈ ਸੱਪ ਕਿ ਨਹੀਂ?
ਨਿਕਲ ਗਿਆ।
ਨਿਕਲ ਗਿਆ? ਕੀ ਨਿਕਲ ਗਿਆ ਜੀ?
ਪਟਾਕਾ ਮਾਰ।
ਪਟਾਕਾ ਮਾਰ ਗਿਆ ਜੀ। ਬੰਦਿਆਂ ਨੇ ਅੱਜ ਟਰਾਲੀ ਰਗੜਦਿਆਂ ਜ਼ੋਰ ਲਾਤਾ ਜ਼ਿਆਦਾ ਤੇ ਇਹਦੇ ਕਢਾਤਾ ਧੂੰ। ਬਾਕੀ ਹੁਣ ਚਾਚਾ ਜੀ ਕੋਲ ਆਏ ਨੇ, ਦੇਖਦੇ ਆਂ ਹੁਣ ਕੀ ਕਰਦੇ ਇਹਦਾ ਹੱਲ। ਫਾਲਟ ਆਪਾਂ ਨੂੰ ਲੱਭ ਗਿਆ ਜੀ, ਪਟਾਕਾ ਮਾਰ ਗਿਆ ਸੀਗਾ। ਹੁਣ ਕਰਨਗੇ ਇਹਨੂੰ। 10-15 ਮਿੰਟ ਹੋ ਗਏ ਘੁਲਦਿਆਂ ਨੂੰ, ਹਨਾ? ਲੱਭਦੀ ਨਹੀਂ ਸੀ ਫਾਲਟ।
ਆ ਵੇਖ, ਪੜ੍ਹ ਕੇ ਦੇਖ।
ਕੀ?
ਛਿੱਕੇ ਦਾ।
ਅੱਛਾ ਜੀ, ਚਾਚਾ ਜੀ ਅਖਬਾਰ।
आपका पुराना नोट और सिक्का जो आपने हमारी कंपनी में जमा किया था, उसे हमारी कंपनी स्वीकार कर लिया है। हमारी कंपनी से खरीद के लिए आपको हमारी कंपनी सिक्के के नोट का मूल्य दिया जाएगा। आपको इसके लिए पंजीकरण करना होगा। हमारे पंजीकरण शुल्क 850 रुपये है। ਇਹ ਸੱਚਾ ਅਫਵਾਹਾਂ ਲੁੱਟਣ ਦੇ ਨਤੀਜੇ ਆ ਇਹਨਾਂ ਦੇ, ਹੋਰ ਕੁਛ ਨਹੀਂ ਬਸ।
ਅੱਛਾ।
ਹਾਂ, ਐਵੇਂ ਨਾ ਫਸੇ ਜੀ।
ਮੇਰੇ ਕੋਲ ਸਿੱਕਾ ਪਿਆ।
850 ਰੁਪਿਆ ਤੇਰੇ ਕੋਲ ਲੈ ਲੈਣਾ ਵਾ।
ਅੱਛਾ।
ਤੇ ਤੇਰੇ ਖਾਤੇ 'ਚ ਨਹੀਂ ਹੋਣਾ ਕੁਛ ਵੀ।
ਨਹੀਂ, ਇਹਨੂੰ ਕਹਿ ਦਾਂਗੇ ਭੈਣ ਚੋਦ 850 ਕੱਟ ਲਈ, ਬਾਕੀ ਪੈਸੇ ਭੇਜ ਦੇ।
850 ਕਿਉਂ? ਇੰਨੇ ਦੇਣੇ ਆ?
ਹੈਂ?
ਤੂੰ ਅੱਧ ਕੱਟ ਲਈ, ਅੱਧ ਦੇ ਦੇ।
ਕਿੰਨੇ ਪੈਸੇ ਕਿੰਨੇ ਆ?
ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, 40 ਲੱਖ ਰੁਪਿਆ।
40 ਵੀ ਨਹੀਂ।
20 ਲੱਖ ਦੇ ਦੇ ਤੂੰ, 20 ਲੱਖ ਰੱਖ ਯਾਰ, ਕਿਉਂ ਟੈਨਸ਼ਨ ਲੈਣਾ ਗੱਲ?
ਆਹੋ।
ਹੈਂ?
ਆਹੋ।
ਹਾਂ।
ਠੀਕ ਹੈ।
10 ਰੁਪਏ ਦਾ ਸਿੱਕਾ ਦਿਓ ਜੀ।
ਆ ਦੇਖ ਮੇਰੇ ਕੋਲ ਨਹੀਂ ਆ ਮਾਤਾ ਸ਼ੇਰਾਂ ਵਾਲੀ ਦਾ ਸਿੱਕਾ ਮੇਰੇ ਕੋਲ।
ਅੱਛਾ ਅੱਛਾ।
ਇਹਦੇ ਦਿੰਦੇ 40 ਲੱਖ ਰੁਪਈਆ।
ਅੱਛਾ।
ਹਾਂ।
ਚਲੋ ਜੀ, ਇਹ ਅਫਵਾਹਾਂ ਮੇਰੇ ਹਿਸਾਬ ਨਾਲ ਤਾਂ ਤਕਰੀਬਨ ਐਵੇਂ।
ਹੈਂ?
ਇਹਨੇ ਪਤਾ ਕੀ ਕਹਿਣਾ ਫਿਰ?
ਹਾਂ।
ਬਈ ਮਾਤਾ ਸਿੱਕਾ ਲਿਓ, ਤੈਨੂੰ 40 ਲੱਖ ਰੁਪਏ ਪਾਉਂਦੇ ਆ।
ਹਾਂ।
ਪਤਾ ਕੀ ਕਹਿਣਗੇ? ਬਈ ਤੂੰ 20,000 ਰੁਪਏ ਪਾ ਪਹਿਲਾਂ।
850 ਤਾਂ ਇਹਨਾਂ ਫੀਸ ਰੱਖੀ ਆ ਪਹਿਲਾਂ, ਨਾਲ ਸਿੱਕਾ ਤੇ 850।
850 ਰੁਪਏ ਪਾ।
ਹਾਂਜੀ।
ਫਿਰ ਮੁੜ ਕੇ ਪਤਾ ਕੀ ਕਹਿਣਾ? ਵੀ ਖੈਰ ਖਰਚਾ ਲੱਗੇਗਾ ਤੇਰਾ ਯਾਰ, 10,000 ਪਾ ਦੇ।
ਹਾਂ।
11,000 ਪਾ ਦੇ। ਹੁਣ 25-30 ਹਜ਼ਾਰ ਰੁਪਏ ਪਾ ਕੇ ਨਾ।
ਉਹ ਅਗਲੇ ਕਹਿੰਦੇ 40 ਲੱਖ ਦਵਾਂਗੇ ਉਹਦਾ। ਮੈਂ ਤੁਸੀਂ 20 ਰੱਖੋ, 20 ਦੇ ਦਿਓ।
ਇਹ ਫਰਾਡ ਆ ਸਾਰੇ ਸਾਲ।
ਹਾਂ, ਫਰੋਡ ਆਇਆ ਚਾਹੇ ਤਾਂ।
ਮੈਂ ਕਿਹਾ ਵੀ ਤੂੰ ਅੱਧ ਦੇ ਦੇ ਭੈਣ ਚੋਦ।
ਹਾਂ, ਚਲੋ ਜੀ, ਮਿਲਦੇ ਆਂ ਬਾਅਦ ਦੇ ਵਿੱਚ।